ਹਾਂਜੀ, ਰਾਧੇ ਰਾਧੇ ਜੀ। ਪ੍ਰੇਮ ਕਲਾਥ ਹਾਊਸ ਭਿੱਖੀ ਅਲੀਸ਼ੇਰ ਵਾਲੇ, ਅੱਜ ਐਮਬ੍ਰੋਇਡਰੀ ਦਾ ਨਿਊ ਡਿਜ਼ਾਈਨ ਲੈ ਕੇ ਆਏ ਜੀ ਆਪਾਂ। ਆਹ ਚੈੱਕ ਕਰੋ ਜੀ, ਡਿਜ਼ਾਈਨ ਦੀ ਲੁੱਕ ਚੈੱਕ ਕਰੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਕਲੀਆਂ ਵਾਲਾ, ਜਰੀ ਦਾ ਸਾਰਾ ਕੰਮ ਕੀਤਾ ਵਿਦ ਹੈਂਡ ਵਰਕ। ਆਹ ਚੈੱਕ ਕਰੋ ਜੀ, ਦੁਪੱਟਾ ਪੂਰਾ 2.25 ਮੀਟਰ ਦਾ ਦੁਪੱਟਾ ਕੱਟ ਵਰਕ ਵਾਲਾ ਜੀ, ਪਿਓਰ ਮਸਲੀਨ ਦਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਬਾਜੂ ਵਰਕ ਵਿਦ। ਆਹ ਲਓ ਜੀ, ਆਹ ਚੈੱਕ ਕਰ ਲਓ। ਵਿਦ ਬਾਜੂ ਜਾਂ ਸਲਵਾਰ ਤੇ ਵੀ ਕੰਮ ਕਰਾ ਸਕਦੇ ਮੂਹਰੇ ਤੇ ਜੀ, ਬਾਜੂ ਵੀ ਬਣ ਸਕਦੇ ਨੇ ਇਹਦੇ। ਲਓ ਜੀ, ਡਿਜ਼ਾਈਨਿੰਗ ਚੈੱਕ ਕਰ ਲਓ, ਲੁੱਕ, ਪ੍ਰੋਪਰ ਲੁੱਕ ਚੈੱਕ ਕਰ ਲਓ ਜੀ। ਬਹੁਤ ਹੀ ਬਿਊਟੀਫੁਲ ਡਿਜ਼ਾਈਨ ਹੈ ਜੀ, ਪਿਓਰ ਚਾਕਲੇਟ ਬੇਸ ਹੈ ਔਰ ਆਫਰ ਪ੍ਰਾਈਸ ਤੇ ਲੈ ਕੇ ਆਏ ਜੀ ਆਪਾਂ। ਪੰਜ ਕਲਰ ਨੇ, ਪੰਜੇ ਬੜੇ ਸੋਹਣੇ ਨੇ ਜੀ। ਆਹ ਕਲਰ ਚੈੱਕ ਕਰ ਲਓ ਜੀ ਕੀ ਕਰਕੇ, ਪਿਓਰ ਚਾਕਲੇਟ ਬੇਸ ਤੇ ਜੀ, ਵਿਦ ਬਾਜੂ ਵਰਕ ਜਾਂ ਸਲਵਾਰ ਵਰਕ ਇੱਕ ਚੀਜ਼ ਕਰ ਸਕਦੇ ਹੋ। ਦੁਪੱਟਾ ਮਸਲੀਨ ਦਾ ਕੱਟ ਵਰਕ ਵਾਲਾ, ਕਢਾਈ ਵਾਲਾ ਜੀ। ਪੰਜ ਕਲਰ, ਪੰਜੇ ਬੜੇ ਸੋਹਣੇ ਨੇ। ਆਫਰ ਪ੍ਰਾਈਸ ਹੈਗਾ ਆਪਣਾ 815 ਰੁਪਏ ਜੀ। ਸੀਓਡੀ ਨਹੀਂ ਹੋਣੀ ਆ, ਪੇਮੈਂਟ ਮੈਥਡ ਆਨਲਾਈਨ ਹੈ ਜੀ। ਜਿਹੜਾ ਵੀ ਕਲਰ ਤੁਹਾਨੇ ਬਾਏ ਕਰਨਾ, ਜਲਦੀ ਜਲਦੀ ਬੁੱਕ ਕਰਾ ਲਓ। ਬਹੁਤ ਹੀ ਸੋਹਣੀ ਆਫਰ ਹੈ, 815 ਰੁਪਏ ਦਾ ਸੂਟ ਹੈ ਜੀ। ਕੋਰੀਅਰ ਫੈਸਿਲਿਟੀ ਅਵੇਲੇਬਲ ਹੈ। ਇੱਕ ਸੂਟ ਦੀ ਸ਼ਿਪਿੰਗ ਲੱਗੂ ਜੀ 80 ਰੁਪਏ, ਦੋ ਤੇ 120, ਤਿੰਨ ਤੇ 150 ਜੀ। ਲਓ ਜੀ, ਕਰਾ ਲਓ ਜਲਦੀ ਜਲਦੀ ਆਰਡਰ ਬੁੱਕ। ਇੱਕ ਕਲਰ ਹੋਰ ਚੈੱਕ ਕਰ ਲਓ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਪਿਓਰ ਚਾਕਲੇਟ ਬੇਸ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਵਿਦ ਕੱਟ ਵਰਕ ਵਾਲਾ ਦੁਪੱਟਾ ਕਢਾਈ ਵਾਲਾ। ਰੇਟ ਹੈਗਾ ਜੀ 815 ਰੁਪਏ। ਜਲਦੀ ਜਲਦੀ ਆਰਡਰ ਦੀ ਬੁਕਿੰਗ ਕਰਾ ਲਓ। ਪੰਜ ਕਲਰ ਨੇ, ਪੰਜੇ ਬੜੇ ਪਿਆਰੇ ਨੇ ਜੀ।